ਬੋਲੇ ਸੋ ਨਿਰਭੈ ਸ਼੍ਰੀ ਗੁਰੂ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਬਹੁਤ ਬਹੁਤ ਵਧਾਈ ਹੋਵੇ ਜੀ। ਅੱਜ Akhil Bharti Ravidassia Dharam Sangathan ਜੋ ਪੰਜਾਬ ਦਾ ਦਫ਼ਤਰ ਦਾ ਉਦਘਾਟਨ ਸ਼੍ਰੀ 108 ਸੰਤ ਨਿਰੰਜਨ ਦਾਸ ਜੀ, ਮੌਜੂਦਾ ਗੱਦੀ ਨਸ਼ੀਨ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਬੱਲਾ ਤੇ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮਸਥਾਨ ਪਬਲਿਕ ਚੈਰੀਟੇਬਲ ਟਰਸਟ ਬਨਾਰਸ ਯੂਪੀ ਅਤੇ ਚੇਅਰਮੈਨ Akhil Bharti Ravidassia Dharam Sangathan ਵਾਲਿਆਂ ਦੀ ਪਾਵਨ ਸਰਪ੍ਰਸਤੀ ਹੇਠ ਅੱਜ Akhil Bharti Ravidassia Dharam Sangathan Punjab ਦਾ ਜੋ ਦਫ਼ਤਰ ਹੈ ਸ੍ਰੀ ਗੁਰੂ ਰਵਿਦਾਸ ਮੰਦਿਰ ਹਦੀਆਬਾਦ Phagwara ਵਿਖੇ ਜੋ ਖੁੱਲ੍ਹਿਆ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ। ਸੋ ਅੱਜ ਦੀ ਇਸ ਸ਼ੁਭ ਘੜੀ ਤੇ ਮਹਾਰਾਜ ਜੀ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਮਹਾਰਾਜ ਜੀ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਮਹਾਰਾਜ ਜੀ ਨੇ ਚੇਅਰਮੈਨ ਹੋਣ ਦੇ ਨਾਤੇ ਦੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਬੈਠ ਕੇ ਇਸ ਮੰਦਿਰ ਦੇ ਵਿੱਚ, ਇਸ ਦਫ਼ਤਰ 'ਚ ਬੈਠ ਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਪ੍ਰਚਾਰ ਪੂਰੇ ਪੰਜਾਬ ਦੇ ਵਿੱਚ ਫੈਲਾਓ। ਇਸ ਕਰਕੇ ਆਪ ਜੀ ਨੂੰ ਮਹਾਰਾਜ ਜੀ ਨੇ ਅੱਜ ਆਸ਼ੀਰਵਾਦ ਲਈ ਇਹ ਆਸ਼ੀਰਵਾਦ ਵੀ ਭੇਜਿਆ ਹੈ। ਸੋ ਆਪ ਸਾਰੇ ਤਗੜੇ ਹੋ ਕੇ Akhil Bharti Ravidassia Dharam Sangathan Punjab ਦੀ ਪੂਰੀ ਕਮੇਟੀ, ਪੂਰੀ ਬਲਾਕ ਕਮੇਟੀ ਤੱਕ ਉਸ ਨੂੰ ਗਠਨ ਕਰਕੇ ਇਸ ਦਾ ਮਿਸ਼ਨ ਪ੍ਰਚਾਰ ਦਿਨ ਰਾਤ ਕਰੋ ਤੇ ਮਹਾਰਾਜ ਜੀ ਆਪ ਜੀ ਦੇ ਨਾਲ ਹੈ। Akhil Bharti Ravidassia Dharam Sangathan ਤੋਂ ਸਾਡੇ ਬਹੁਤ ਸਨਮਾਨਯੋਗ ਪ੍ਰੈਜ਼ੀਡੈਂਟ ਸ਼੍ਰੀਮਾਨ ਸੁਖਦੇਵ ਜੀ ਬਾਗਮਾਰੇ ਸਾਹਿਬ, ਜਨਰਲ ਸੈਕਟਰੀ ਸ਼੍ਰੀ ਨਿਰੰਜਨ ਦਾਸ ਚੀਮਾ ਜੀ, ਪ੍ਰਵਿੰਦਰ ਜੀ ਤੇ ਹੋਰ ਜਿੰਨਾ ਵੀ ਸੰਗਠਨ ਆ ਆਲ ਇੰਡੀਆ ਦਾ, ਉਹ ਵੀ ਆਪ ਜੀ ਦੇ ਨਾਲ ਹੈ। ਆਪ ਜੀ ਅਸੀਂ ਪੂਰੇ ਸੰਗਠਨ Akhil Bharti Ravidassia Dharam Sangathan national committee ਵੱਲੋਂ ਵੀ ਆਪ ਜੀ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਸਾਡੇ ਅੱਜ ਦੇ ਪ੍ਰਧਾਨ ਜੀ ਰਾਜਕੁਮਾਰ ਜੀ, ਉਹਨਾਂ ਦੇ ਨਾਲ ਉਪ ਪ੍ਰਧਾਨ ਜੀ ਸਾਡੇ ਸਤਪਾਲ ਸਾਲੂ ਜੀ, ਸਾਡੇ ਸੈਕਟਰੀ ਸਾਹਿਬ ਲਾਲਚੰਦ ਮਲੋਟ ਜੀ ਜਨਰਲ ਸੈਕਟਰੀ, ਸਾਡੇ ਰੇਸ਼ਮ ਜੀ ਸੰਯੁਕਤ ਸਕੱਤਰ, ਪ੍ਰੈਸ ਸਕੱਤਰ ਸਾਡੇ ਸ਼੍ਰੀ ਸੁਮਨ ਜੀ, ਡਾਕਟਰ ਕਮਲ ਸਾਂਪਲਾ ਜੀ, ਅਜੇ ਮਲ ਜੀ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਆਏ ਹੋ ਸਾਰੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਮਿਸ਼ਨ ਪ੍ਰਚਾਰ ਕਰਨ ਵਾਸਤੇ ਜੁੜੇ ਹੋਏ। ਸੋ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਲੇਰ ਸਾਹਿਬ, ਜਿੰਨੀ ਵੀ ਟੀਮ ਆਪ ਸਾਰੇ ਆਏ ਹੋ, ਸੁਰਿੰਦਰ ਬੱਬੂ ਜੀ, ਕਲੇਰ ਸਾਹਿਬ, ਯੋਗਰਾਜ ਜੀ, ਹੋਰ ਵੀ ਜਿੰਨੇ ਵੀ ਸਾਡੇ ਦੁੱਧ ਸਾਹਿਬ, ਸਾਰਿਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਜੋ ਬੋਲੇ ਸੋ ਨਿਰਭੈ ਸ਼੍ਰੀ ਗੁਰੂ
ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ
ਸਰਵਨਦਾਸ ਮਹਾਰਾਜ ਕੀ ਜੈ।
ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ
ਰਾਮਾਨੰਦ ਮਹਾਰਾਜ ਕੀ ਜੈ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।